ਇਸ ਰਾਸ਼ੀ ਦੇ ਲੋਕਾਂ ਦਾ ਅੱਜ ਦਾ ਦਿਨ ਖਾਸਸ਼ਾਨਦਾਰ ਰਹੇਗਾ ਅੱਜ ਦਾ ਦਿਨ, ਪਰ ਨਾ ਕਰਿਓ ਇਹ ਗਲਤੀ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਵਧੀਆ ਰਹੇਗਾ। ਚੰਗੀ ਸਿਹਤ, ਦੋਸਤਾਂ ਤੇ ਪਿਆਰਿਆਂ ਨਾਲ ਚੰਗੀ ਅਤੇ ਰਚਨਾਤਮਕ ਵਾਰਤਾਲਾਪ। ਤੁਸੀਂ ਆਪਣੇ ਮਿੱਤਰਾਂ ਅਤੇ ਪਿਆਰਿਆਂ ਨਾਲ ਕਿਸੇ ਸੋਹਣੀ ਥਾਂ ਤੇ ਕੁਝ ਸਮੇਂ ਲਈ ਠਹਿਰਨ ਵਾਸਤੇ ਜਾ ਸਕਦੇ ਹੋ। ਤੁਹਾਡੇ ਦੋਸਤਾਂ ਅਤੇ ਪਿਆਰਿਆਂ ਨੂੰ ਤੁਹਾਡੀ ਸਫਲਤਾ ਨਾਲ ਲਾਭ ਹੋਵੇਗਾ। ਤੁਹਾਡਾ ਝੁਕਾਅ ਬਹੁਤ ਪ੍ਰਬਲ ਰੂਪ ਵਿੱਚ ਕਲਾਤਮਕ ਵਸਤੂਆਂ ਵੱਲ ਰਹੇਗਾ ਅਤੇ ਇਹਨਾਂ ਚੀਜ਼ਾਂ ਪ੍ਰਤੀ ਤੁਹਾਡਾ ਨਜ਼ਰੀਆ ਭਾਵੁਕਤਾ ਭਰਪੂਰ ਹੋਵੇਗਾ। ਤੁਹਾਡੇ ਮਨ, ਸਰੀਰ ਅਤੇ ਆਤਮਾ ਲਈ ਇੱਕ ਬਹੁਤ ਵਧੀਆ ਦਿਨ ਹੈ। ਜੀ ਹਾਂ, ਅੱਜ ਹੈ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਅਸੀਂ ਗੱਲ ਕਰ ਰਹੇ ਹਾਂ ਸਿੰਘ ਰਾਸ਼ੀ ਦੀ। ਸਿੰਘ ਰਾਸ਼ੀ ਦੇ ਲੋਕਾਂ ਦੀ ਇਹ ਰਾਸ਼ੀ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਸਾਂਝੀ ਕੀਤੀ ਗਈ ਹੈ। ਇਸ ਵਿੱਚ ਸਾਡਾ ਕੋਈ ਵਿਚਾਰ ਨਹੀਂ ਹੈ। ਫਿਰ ਵੀ ਤੁਸੀਂ ਆਪਣੀ ਪੂਰੀ ਰਾਸ਼ੀ ਦੇਖਣ ਵਾਸਤੇ ਇਸ ਵੀਡੀਓ ਨੂੰ ਦੁਬਾਰਾ ਦੇਖ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।